ਭੁੱਖ ਰੱਖ ਬੰਦੇ ਜੇ ਅਨਾਜ ਖਾਏਂਗਾ, ਹੋਣ ਵਾਲੇ ਰੋਗਾਂ ਤੇ ਤੂੰ ਕਾਬੂ ਪਾਏਂਗਾ। ਘਰ ਵਿੱਚ ਪੈਦਾ ਹੋਵੇ ਨਾ ਵਿਯੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ। ਜ਼ਹਿਰੀਲਾ ਖਾਣਾ ਹੋਇਆ ਪਿਆ ਜੱਗ ਦਾ, ਪੈਦਾ ਹੋਵੇ ਰੋਗ ਪਤਾ ਨਹੀਂਓ ਲੱਗਦਾ। ਦੁਨੀਆ ਦੇ ਸਾਰੇ ਦੁਖੀ ਹੈਗੇ ਲੋਕ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ। ਮਾਸਾਹਾਰੀ ਖਾਣ ਦਾ ਵਧਿਆ ਕਰੇਜ ਜੀ, ਬੰਦੇ ਲਈ ਮਾੜਾ ਕਰੋ ਪਰਹੇਜ ਜੀ, ਬੰਦੇ ਲਈ ਮਾੜਾ ਕਰੋ ਪਰਹੇਜ ਜੀ। ਹੋਣਾ ਫੇਰ ਸਾਰੇ ਲੋਕਾਂ ਨੇ ਨਰੋਗ ਜੀ, ਹੋਣਾ ਫੇਰ ਸਾਰੇ ਲੋਕਾਂ ਨੇ ਨਰੋਗ ਜੀ। ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ। ਸੋਲ ਹੈਗੀ ਜਿੰਦ ਦੁੱਖ ਨੂੰ ਨਾ ਸਹਿੰਦੀ ਏ, ਸੋਲ ਹੈਗੀ ਜਿੰਦ ਦੁੱਖ ਨੂੰ ਨਾ ਸਹਿੰਦੀ ਏ। ਰੋਗ ਠੀਕ ਕਰੂ ਉਹ ਦਵਾ ਮਹਿੰਗੀ ਏ, ਰੋਗ ਠੀਕ ਕਰੂ ਉਹ ਦਵਾ ਮਹਿੰਗੀ ਏ। ਧਨ ਲਾਉਣ ਵੇਲੇ ਘਰੇ ਪੈਂਦਾ ਸੋਗ ਜੀ, ਧਨ ਲਾਉਣ ਵੇਲੇ ਘਰੇ ਪੈਂਦਾ ਸੋਗ ਜੀ। ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ। ਲਖਵਿੰਦਰਾ ਤੂੰ ਹੁਣੇ ਤੋਂ ਹੀ ਯੋਗਾ ਕਰ ਲੈ, ਲਖਵਿੰਦਰਾ ਤੂੰ ਹੁਣੇ ਤੋਂ ਹੀ ਯੋਗਾ ਕਰ ਲੈ। ਇਸ ਦੇ ਕਸ਼ਟ ਤਨ ਉੱਤੇ ਜਰ ਲੈ, ਇਸ ਦੇ ਕਸ਼ਟ ਤਨ ਉੱਤੇ ਜਰ ਲੈ। ਯੋਗਾ ਟੀਚਰ ਦਾ ਕਰ ਲੋ ਸੰਜੋਗ ਜੀ, ਯੋਗਾ ਟੀਚਰ ਦਾ ਕਰ ਲੋ ਸੰਜੋਗ ਜੀ। ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ, ਯੋਗਾ ਹੀ ਭਜਾਉਂਦਾ ਦੇਹੀ ਵਾਲੇ ਰੋਗ ਜੀ। ਧੰਨਵਾਦ।